ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਸਮੇਂ ਅਸੀਂ ਮੌਜੂਦ ਹਾਂ ਫਿਰੋਜ਼ਪੁਰ ਦੇ ਬੰਡਾਲਾ ਪਿੰਡ ਵਿੱਚ।
ਹਾਂਜੀ, ਹਾਂਜੀ।
ਇਹ ਪਿੰਡ ਵਿੱਚ 10 ਤੋਂ 15 ਫੁੱਟ ਪਾਣੀ ਇਸ ਪਿੰਡ ਦੇ ਵਿੱਚ ਵੜਿਆ ਤੇ ਬਹੁਤ ਜ਼ਿਆਦਾ ਨੁਕਸਾਨ ਕਰ ਗਿਆ। ਆਓ ਤੁਹਾਨੂੰ ਇਹ ਘਰ ਦਿਖਾ ਰਿਹਾ, ਜਿੱਥੇ ਘਰ ਦੇ ਵਿੱਚ 2-2, 3-3 ਫੁੱਟ ਪਾਣੀ ਇਸ ਘਰ ਦੇ ਵਿੱਚ ਵੜ ਗਿਆ ਸੀ। ਤੇ ਹੁਣ ਦੇ ਹਾਲਾਤ ਤੁਹਾਨੂੰ ਦਿਖਾ ਰਹੇ ਹਾਂ ਕਿ ਇਸ ਘਰ ਦੇ ਵਿੱਚ, ਤੇ ਦੇਖੋ ਇਹਨਾਂ ਦੇ ਬਾਥਰੂਮਾਂ ਦੇ ਵਿੱਚ ਪਾਣੀ ਤੇ ਘਰ ਦੇ ਵਿੱਚ ਪਾਣੀ। ਇਹਨਾਂ ਦੀ ਜਿਹੜੀ ਰਸੋਈ ਹੈਗੀ ਹੈ, ਰਸੋਈ ਬਿਲਕੁਲ ਖਰਾਬ ਹੋ ਚੁੱਕੀ ਹੈ ਪਾਣੀ ਕਰਕੇ। ਤੁਸੀਂ ਥੱਲੇ ਦੇਖੋ ਕਿੰਨਾ ਕਿੰਨਾ ਪਾਣੀ ਇਹ ਕਮਰਿਆਂ ਦੇ ਵਿੱਚ। ਇਹ ਇਕੱਲੇ ਇੱਕ ਘਰ ਦੀ ਗੱਲ ਨਹੀਂ, ਇਹ ਬਹੁਤ ਸਾਰੇ ਘਰਾਂ ਦੇ ਵਿੱਚ ਐਵੇਂ ਹੀ ਪਾਣੀ ਵੜ ਚੁੱਕਿਆ ਹੈ।
ਹਾਂਜੀ, ਹਾਂਜੀ।
ਘਰਾਂ ਦੇ ਕੋਠੇ ਗਿਰ ਚੁੱਕੇ ਹੈ, ਬੇਘਰ ਹੋ ਚੁੱਕੇ ਨੇ ਲੋਕ ਫਿਰੋਜ਼ਪੁਰ ਦੇ। ਤੇ ਸੰਸਥਾ ਦੀ ਟੀਮ, ਪ੍ਰਭ ਆਸਰਾ ਸੰਸਥਾ ਦੀ ਟੀਮ ਜਦੋਂ ਰਾਸ਼ਨ ਲੈ ਕੇ ਆਈ ਸੀ ਤਾਂ ਬਜ਼ੁਰਗ ਬਾਪੂ ਜੀ ਨੇ ਦੱਸਿਆ ਕਿ, ਹਾਂਜੀ, ਨੇੜੇ ਆ ਜਾਓ।
ਹਾਂਜੀ। ਗੁਰਦੀਪ ਸਿੰਘ।
ਗੁਰਦੀਪ ਸਿੰਘ ਜੀ ਨੇ ਦੱਸਿਆ ਕਿ ਸਾਡੇ ਘਰ ਦੇ ਵਿੱਚ ਪਾਣੀ ਵੜ ਚੁੱਕਿਆ ਹੈ, ਸਾਡਾ ਕੋਠਾ, ਅਸੀਂ ਉੱਧਰ ਦੇਖਿਆ, ਇਹਨਾਂ ਦਾ ਕੋਠਾ ਵੀ ਗਿਰ ਚੁੱਕਿਆ ਸੀ ਬਾਲਿਆਂ ਵਾਲਾ।
ਹਾਂਜੀ, ਹਾਂਜੀ, ਹਾਂਜੀ।
ਇਹ ਪਰਿਵਾਰ ਲੋੜਵੰਦ ਨੇ, ਇਹਨਾਂ ਦੀ ਸੰਸਥਾ ਨੇ ਬਾਂਹ ਫੜੀ, ਇਹਨਾਂ ਨੂੰ ਰਾਸ਼ਨ, ਪਸ਼ੂਆਂ ਲਈ ਚਾਰਾ, ਉਹ ਪੁੱਜਦਾ ਕੀਤਾ।
ਹਾਂਜੀ, ਹਾਂਜੀ।
ਜਦੋਂ ਅਸੀਂ ਹਾਲਾਤ ਦੇਖ ਰਹੇ ਸੀ ਇੱਥੇ ਦੇ, ਤਾਂ ਘਰਾਂ ਦੇ ਵਿੱਚ ਦੇਖੋ ਪਾਣੀ, ਇਹ ਘਰਾਂ ਦੇ ਵਿੱਚ, ਇੱਧਰ ਵੀ ਤੁਹਾਨੂੰ ਦਿਖਾ ਦਈਏ, ਸਾਰੇ ਹੀ ਕਮਰਿਆਂ ਦੇ ਵਿੱਚ ਪਾਣੀ ਵੜ ਚੁੱਕਿਆ ਏ। ਇਹ ਬਜ਼ੁਰਗ ਦੇ ਇੱਧਰ ਤੁਸੀਂ ਦੇਖ ਸਕਦੇ ਹੋ ਸਮਾਨ, ਰਜਾਈਆਂ, ਗੱਦੇ, ਹੋਰ ਘਰ ਦਾ ਸਮਾਨ ਜਿਹੜਾ ਇੱਧਰ ਉੱਪਰ ਸਿਲੰਡਰ ਤੱਕ ਇੱਥੇ ਹੀ ਪਿਆ ਏ। ਇਹ ਸਮਾਨ ਤੁਸੀਂ ਦੇਖੋ, ਇਹ ਸਮਾਨ ਸਾਰਾ ਇੱਧਰ। ਬਾਪੂ ਜੀ, ਵੈਸੇ ਜਿਹੜਾ ਇਹ ਦੁੱਖ ਦੀ ਘੜੀ ਹੈ ਜੀ, ਅਸੀਂ ਇਹਦੇ ਚ ਤੁਹਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ ਹਾਂ।
ਹਾਂਜੀ, ਹਾਂਜੀ। ਬਿਲਕੁਲ, ਬਿਲਕੁਲ।
ਤੇ ਪੂਰਾ ਤੁਹਾਡਾ ਸਾਥ ਦਊਂਗੇ।
ਹਾਂਜੀ।
ਸਾਨੂੰ ਤੁਸੀਂ ਸੇਵਾ ਦੱਸੋ, ਅਸੀਂ ਸੇਵਾ ਕਰੂੰਗੇ। ਪ੍ਰਭ ਆਸਰਾ ਸੰਸਥਾ ਦੀ ਟੀਮ, ਭਾਈ ਸ਼ਮਸ਼ੇਰ ਸਿੰਘ ਜੀ ਅਤੇ ਬੀਬੀ ਰਜਿੰਦਰ ਕੌਰ ਜੀ ਵੱਲੋਂ ਸਾਨੂੰ ਕਿਹਾ ਗਿਆ ਹੈ ਤੇ ਉਹ ਆਪ ਵੀ ਇੱਥੇ ਮੌਜੂਦ ਨੇ ਕਿ ਨਾਲ ਦੀ ਨਾਲ ਹੈਲਪ ਕਰੋ।
ਹਾਂਜੀ।
ਜਿੱਥੇ ਤੁਹਾਨੂੰ ਸਫਾਈ ਦੀ ਲੋੜ ਹੈਗੀ ਆ ਘਰ ਦੀ, ਸਫਾਈ ਵੀ ਕੀਤੀ ਜਾਊਗੀ ਤੇ ਜਿੱਥੇ ਤੁਹਾਨੂੰ ਖੇਤ ਤੁਹਾਡੇ ਤਿਆਰ ਕਰਨੇ, ਉਹ ਵੀ ਤੁਹਾਡੇ ਤਿਆਰ ਕੀਤੇ ਜਾਣਗੇ।
ਹਾਂਜੀ, ਹਾਂਜੀ।
ਪ੍ਰਭ ਆਸਰਾ ਸੰਸਥਾ ਦੀ ਟੀਮ ਲਗਾਤਾਰ ਦਿਨ ਰਾਤ ਫਿਰੋਜ਼ਪੁਰ ਦੇ ਵਿੱਚ ਲੱਗੀ ਹੋਈ ਹੈ।
ਹਾਂਜੀ। 18 ਕਿੱਲੇ ਕਣਕ ਬੀਜਣੀ ਆ, ਉਹਦਾ ਸਾਨੂੰ ਚਲੋ ਖਰਚਾ ਜਿੰਨਾ ਵੀ ਦਿੱਤਾ ਗਿਆ, ਓਨਾ ਦਿੱਤਾ ਜਾਏ।
ਤੁਹਾਡੇ ਬਿਲਕੁਲ ਤੁਹਾਡੇ ਖੇਤ, ਮੈਂ ਜਿਹੜੇ ਪ੍ਰਭ ਆਸਰਾ ਸੰਸਥਾ ਨਾਲ ਵੀਰ ਜੁੜੇ ਹੋਏ ਨੇ, ਸੰਗਤ ਜੁੜੀ ਹੋਈ ਹੈ, ਮੈਂ ਉਹਨਾਂ ਨੂੰ ਵੀ ਬੇਨਤੀ ਕਰੂੰਗਾ, ਇਹ ਪਰਿਵਾਰਾਂ ਨੂੰ ਦੇਖੋ, ਕਿਉਂਕਿ ਇਹ ਪਰਿਵਾਰ ਬਹੁਤ ਜ਼ਿਆਦਾ ਲੋੜਵੰਦ ਨੇ। ਇਹਨਾਂ ਪਰਿਵਾਰਾਂ ਦੀ ਬਾਂਹ ਫੜਨੇ ਦੀ ਲੋੜ ਹੈ। ਪਾਣੀ ਘਟਣਾ ਸ਼ੁਰੂ ਹੋਇਆ ਹੈ, ਪਾਣੀ ਘਟਣ ਦੇ ਨਾਲ ਨਾਲ ਇਹਨਾਂ ਦੀਆਂ ਮੁਸੀਬਤਾਂ ਹੋਰ ਜ਼ਿਆਦਾ ਵੱਧ ਚੁੱਕੀਆਂ ਨੇ ਤੇ ਆਓ ਹੁਣ ਸਾਥ ਦੇਣ ਦੀ ਲੋੜ ਹੈ।